Punjab to Spain T V ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਜੇਲ੍ਹ ਵਿੱਚ ਬੰਦ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਦੀਆਂ ਮੌਤ ਦੀਆਂ ਅਫਵਾਹਾਂ ਕਾਰਨ ਬਣੇ ਤਣਾਅ ਵਿਚਕਾਰ ਆਖਰਕਾਰ ਸਰਕਾਰ ਪ੍ਰਦਰਸ਼ਨਕਾਰੀਆਂ ਅੱਗੇ ਝੁਕ ਗਈ ਅਤੇ ਇਮਰਾਨ ਖਾਨ ਦੀਆਂ ਭੈਣਾਂ ਨੂੰ ਜੇਲ੍ਹ ਵਿੱਚ ਬੰਦ ਇਮਰਾਨ ਖਾਨ ਨਾਲ ਮੁਲਾਕਾਤ ਕਰਨ ਦੀ ਵੀ ਇਜਾਜ਼ਤ ਮਿਲ ਗਈ ਹੈ। ਬੀਤੇ ਕੁਝ ਦਿਨਾਂ ਤੋਂ ਇਸਲਾਮਾਬਾਦ ਦੀ ਅਦਿਆਲਾ ਜੇਲ੍ਹ ਵਿੱਚ ਬੰਦ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਦੀਆਂ ਮੌਤ ਦੀਆਂ ਅਫਵਾਹਾਂ ਕਾਰਨ ਪੂਰੇ ਪਾਕਿਸਤਾਨ ਵਿੱਚ ਤਣਾਅ ਵਾਲਾ ਮਾਹੌਲ ਬਣਿਆ ਹੋਇਆ ਹੈ। ਇਸ ਦੌਰਾਨ ਉਹਨਾਂ ਦੀ ਪਾਰਟੀ ਪਾਕਿਸਤਾਨ ਤਹਿਰੀਕ ਇਨਸਾਫ ਦੇ ਵਰਕਰ ਤੇ ਉਹਨਾਂ ਦੇ ਸਮਰਥਕਾਂ ਨੇ ਅੱਜ ਵੱਡੇ ਪੱਧਰ ਤੇ ਦੇਸ਼ ਵਿੱਚ ਪ੍ਰਦਰਸ਼ਨ ਕੀਤੇ ਤੇ ਕਈ ਥਾਈਂ ਕਾਫੀ ਜ਼ੋਰਦਾਰ ਪ੍ਰਦਰਸ਼ਨ ਵੀ ਕੀਤੇ ਗਏ। ਇਹਨਾਂ ਪ੍ਰਦਰਸ਼ਨਾਂ ਮਗਰੋਂ ਪ੍ਰਸ਼ਾਸਨ ਆਖਿਰਕਾਰ ਝੁਕਦਾ ਹੋਇਆ ਨਜ਼ਰ ਆ ਰਿਹਾ ਹੈ। ਜਾਣਕਾਰੀ ਮਿਲੀ ਹੈ ਕਿ ਪ੍ਰਸ਼ਾਸਨ ਨੇ ਇਮਰਾਨ ਖਾਨ ਦੀਆਂ ਭੈਣਾਂ ਨੂੰ ਇਮਰਾਨ ਖਾਨ ਨਾਲ ਜੇਲ੍ਹ ਵਿੱਚ ਮੁਲਾਕਾਤ ਕਰਨ ਦੀ ਇਜਾਜ਼ਤ ਦੇ ਦਿੱਤੀ ਹੈ। ਇਸ ਖਬਰ ਮਗਰੋਂ ਦੇਸ਼ ਦੇ ਮੀਡੀਆ ਵਿੱਚ ਸਨਸਨੀ ਫੈਲ ਗਈ ਹੈ। ਹੁਣ ਸਾਰਾ ਦੇਸ਼ ਉਸ ਸਮੇਂ ਦੀ ਉਡੀਕ ਕਰ ਰਿਹਾ ਹੈ ਜਦੋਂ ਇਮਰਾਨ ਦੀਆਂ ਭੈਣਾਂ ਨੂੰ ਉਸ ਨਾਲ ਮਿਲਣ ਦਾ ਸਮਾਂ ਦਿੱਤਾ ਜਾਂਦਾ ਹੈ ਤੇ ਉਹ ਬਾਹਰ ਆ ਕੇ ਉਸ ਦੀ ਸਿਹਤ ਬਾਰੇ ਜਾਣਕਾਰੀ ਦੇਣਗੀਆਂ। ਬਲਾਚੌਰ ਪੁਲਿਸ ਨੇ ਦੋ ਅਜਿਹੇ ਦੋਸ਼ੀਆਂ ਨੂੰ ਕਾਬੂ ਕੀਤਾ ਹੈ ਜੋ ਜੇਲ੍ਹ ਵਿੱਚ ਬੰਦ ਇੱਕ ਵਿਅਕਤੀ ਦੇ ਕਹਿਣ ਤੇ ਬਲਾਚੌਰ ਵਿੱਚ ਇੱਕ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਆਏ ਸਨ। ਪੁਲਿਸ ਨੂੰ ਦੋਸ਼ੀਆਂ ਕੋਲੋਂ ਹਥਿਆਰ ਵੀ ਬਰਾਮਦ ਹੋਏ ਹਨ। ਬਲਾਚੌਰ ਪੁਲਿਸ ਨੇ ਪਿੰਡ ਬਕਾਪੁਰ ਵਿਖੇ ਫਿਰੌਤੀ ਲੈ ਕੇ ਗੁਰਮੀਤ ਸਿੰਘ ਨਾਮਕ ਵਿਅਕਤੀ ਨੂੰ ਕਤਲ ਕਰਨ ਆਏ ਦੋ ਸ਼ੂਟਰਾਂ ਨੂੰ ਹਥਿਆਰਾਂ ਸਮੇਤ ਕਾਬੂ ਕੀਤਾ ਹੈ, ਜਿਸ ਬਾਰੇ ਜਾਣਕਾਰੀ ਦਿੰਦਿਆਂ ਪੁਲਿਸ ਨੇ ਦੱਸਿਆ ਕਿ ਫੜੇ ਗਏ ਦੋਸ਼ੀਆਂ ਕੋਲੋਂ ਬੱਤੀ ਬੋਰ ਪਿਸਟਲ ਅਤੇ ਦੋ ਮੈਗਜ਼ੀਨਾਂ ਸਮੇਤ ਸੋਲਾਂ ਰੌਂਦ ਬਰਾਮਦ ਹੋਏ ਹਨ। ਉਨ੍ਹਾਂ ਦੱਸਿਆ ਕਿ ਇਨ੍ਹਾਂ ਵਿਅਕਤੀਆਂ ਨੇ ਫਿਰੋਜ਼ਪੁਰ ਜੇਲ੍ਹ ਵਿੱਚ ਬੰਦ ਕੁਲਦੀਪ ਸਿੰਘ ਨਾਮਕ ਵਿਅਕਤੀ ਦੇ ਕਹਿਣ ਤੇ ਇਸ ਕਤਲ ਨੂੰ ਅੰਜਾਮ ਦੇਣਾ ਸੀ, ਪਰ ਪੁਲਿਸ ਨੇ ਵਾਰਦਾਤ ਤੋਂ ਪਹਿਲਾਂ ਹੀ ਇਨ੍ਹਾਂ ਨੂੰ ਦਬੋਚ ਲਿਆ।
ਸਾਡੇ ਬਲਾਚੌਰ ਦੀ ਟੀਮ ਦੀ ਪ੍ਰੋ ਐਕਟੀਵਿਟੀ ਦਾ ਨਤੀਜਾ ਹੈਗਾ ਕਿ ਅਸੀਂ ਦੋ ਕੁ ਬੰਦੇ ਫੜੇ ਹੈ, ਇੱਕ ਗਗਨਦੀਪ ਸਿੰਘ ਗਗਨੀ ਤੇ ਦੂਜਾ ਹਰਮਨ ਸਿੰਘ। ਇਹ ਦੋਨੋਂ ਹੈਗੇ ਡਿਸਟ੍ਰਿਕਟ ਤਰਨਤਾਰਨ ਦੇ। ਇਹ ਦੋਵਾਂ ਨੂੰ ਇੱਕ ਕੰਟਰੈਕਟ ਮਿਲਿਆ ਸੀ ਕਿ ਗੁਰਮੀਤ ਸਿੰਘ ਜੋ ਹੈ ਸਾਡੇ ਬ- ਬਲਾਚੌਰ ਪਿੰਡ ਅ, ਬਲਾਚੌਰ ਦੇ, ਇਹਨਾਂ ਦਾ ਕਤਲ ਕਰਨ ਦਾ। ਇਸ ਚੀਜ਼ ਦੇ ਲਈ ਇਹਨਾਂ ਨੂੰ ਤਿੰਨ ਲੱਖ ਰੁਪਏ ਮਿਲਨੇ ਸੀ, ਜਿਨ੍ਹਾਂ ਚੋਂ ਪੰਜਾਹ ਹਜ਼ਾਰ ਰੁਪਏ ਦਾ ਐਡਵਾਂਸ ਦਿੱਤਾ ਗਿਆ ਸੀ। ਇਹਨਾਂ ਨੇ ਵੈਪਨ ਕਲੈਕਟ ਕੀਤਾ ਸੀ, ਮੋਟਰਸਾਈਕਲ ਕਲੈਕਟ ਕੀਤੀ ਤੇ ਇਹ ਉੱਥੇ ਰੈਕੀ ਕਰਦੇ ਪਏ ਸੀ। ਰੈਕੀ ਕਰਨ ਤੋਂ ਬਾਅਦ ਜਦੋਂ ਉਹਨਾਂ ਨੇ ਸਾਨੂੰ ਇਨਫੋਰਮ ਕੀਤਾ, ਸਾਡੀ ਟੀਮ ਵੀ ਉੱਥੇ ਕਿਸੇ ਹੋਰ ਕੰਮ ਦੇ ਵਿੱਚ ਬਿਜ਼ੀ ਸੀਗੀ, ਉਹਨਾਂ ਨੇ ਇਨਫੋਰਮ ਕੀਤਾ, ਇਮੀਡੀਏਟਲੀ ਸਾਡੀ ਟੀਮ ਨੇ ਜਾ ਕੇ ਦੋਨੋਂ ਬੰਦੇ ਨਾਬ ਕੀਤੇ। ਨਾਬ ਕਰਨ ਤੋਂ ਬਾਅਦ ਇਹਨਾਂ ਦੇ ਵਿੱਚ ਇਹਨਾਂ ਦੇ ਕੋਲੋਂ ਸਾਨੂੰ ਇੱਕ ਪਿਸਟਲ ਮਿਲਦਾ ਹੈ, ਪਿਸਟਲ ਤੇ ਦੋ ਮੈਗਜ਼ੀਨਸ ਤੇ ਸੋਲਾਂ ਲਾਈਵ ਕਾਰਟ੍ਰਿਜਸ ਮਿਲਦੀਆਂ। ਇਨ ਮੁੰਡਿਆਂ ਦੀ ਜੋ ਫੋਨ ਵਗੈਰਾ ਬਾਅਦ 'ਚ ਖੰਗਾਲੇ ਜਾਂਦੇ ਹੈ, ਉਹਦੇ ਵਿੱਚ ਇਹ ਸਾਹਮਣੇ ਆਉਂਦਾ ਹੈ ਕਿ ਇਹਨਾਂ ਨੇ ਵਾਰਦਾਤ ਕਰਨ ਤੋਂ ਬਾਅਦ ਜਾਣਾ ਸੀ ਪਟਿਆਲੇ ਠਾਰ ਲੈਣ ਲਈ। ਜਿਹੜੇ ਕੋਲ ਪਟਿਆਲੇ ਠਾਰ ਲੈਣੀ ਸੀ, ਉਹਨੂੰ ਵੀ ਅਸੀਂ ਲਿਆ। ਉਹਨੇ ਵੀ ਆਗੇ ਕੰਟਰੈਕਟ ਰੱਖਿਆ ਹੋਇਆ ਸੀ ਇਹ- ਇਹਨਾਂ ਦੇ ਲਈ ਕਿ ਕਿਹਨੂੰ ਮਾਰਨਾ। ਉਹ ਬੰਦੇ ਨੂੰ ਵੀ ਫੜ ਕੇ ਇਹਦੇ ਵਿੱਚ ਲਿੱਤਾ ਗਿਆ ਤੇ ਜੋ ਇਹ ਟੱਚ ਸੀਗੇ, ਇਨ ਟੱਚ ਸੀਗੇ ਵਿਦ ਕੁਲਦੀਪ ਸਿੰਘ। ਅਬ ਕੁਲਦੀਪ ਸਿੰਘ ਜੋ ਹੈਗਾ ਜੀ, ਇਹ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਹੈਗਾ ਤੇ ਕੁਲਦੀਪ ਸਿੰਘ ਤੇ ਯੂਏਪੀਏ ਦੇ ਦੋ ਮੁਕੱਦਮੇ ਦਰਜ ਹੈ ਤੇ ਇੱਕ ਡਕੌਇਟੀ ਦਾ ਮੁਕੱ- ਅ, ਮੁਕੱਦਮਾ ਦਰਜ ਹੈਗਾ।
ਨੈਕਸਟ ਜੋ ਕੰਮ ਹੈਗਾ, ਕੁਲਦੀਪ ਸਿੰਘ ਨੂੰ ਨਾਮਜ਼ਦ ਕਰ ਲਿਆ ਗਿਆ, ਉਹਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆ ਰਹੇ ਹਾਂ ਤੇ ਉੱਥੋਂ ਕਲੀਅਰ ਹੋਏਗਾ ਸਾਨੂੰ ਕਿ ਜੋ ਕੁਲਦੀਪ ਸਿੰਘ ਹੈਗਾ, ਉਹਦਾ ਤੇ ਗੁਰਮੀਤ ਸਿੰਘ ਦਾ ਕੀ ਰੌਲਾ ਸੀ ਤੇ ਕਿਸ ਗੱਲ ਤੋਂ ਉਹਨੂੰ ਮਰਵਾਉਣ ਲਈ ਉਹਨੇ ਬੰਦੇ ਇੱਥੇ ਭੇਜੇ ਸੀ। ਤੇ ਇਹਦੇ ਨਾਲ ਮੈਂ ਇਹੀ ਦੱਸਣਾ ਚਾਹੁੰਦਾ ਕਿ ਸਾਡੀ teams again are very proactive in the area। ਇਹੋ ਜਿਹਾ ਮੈਟਰ ਜੋ ਕ੍ਰਾਈਮ ਦਾ ਹੁੰਦਾ ਹੈ, ਕੋਈ ਗੈਂਗਸਟਰ ਕ੍ਰਾਈਮ ਹੋ ਗਿਆ, ਕੋਈ ਟੈਰਰਿਸਟ ਕ੍ਰਾਈਮ ਹੋ ਗਿਆ, ਕੋਈ ਦੂਜਾ ਹੋ ਗਿਆ, ਸਾਡੀ teams are very proactive. We are on the lookout, on the run ਤੇ ਅਸੀਂ ਸਾਰੇ ਕ੍ਰਿਮੀਨਲਸ ਨੂੰ ਭਜਾ ਕੇ ਰੱਖਾਂਗੇ।
ਅਸਾਮ ਵਿੱਚ ਤਾਇਨਾਤ ਸੰਗਰੂਰ ਦੇ ਫੌਜੀ ਹਰਜਿੰਦਰ ਸਿੰਘ ਦੀ ਡਿਊਟੀ ਦੌਰਾਨ ਹਾਰਟ ਅਟੈਕ ਨਾਲ ਮੌਤ ਹੋ ਗਈ। ਉਹਨਾਂ ਦੀ ਮ੍ਰਿਤਕ ਦੇਹ ਸ਼ਿਵਮ ਕਲੋਨੀ ਸਥਿਤ ਰਿਹਾਇਸ਼ ਵਿੱਚ ਪਹੁੰਚੀ। ਇਸ ਦੌਰਾਨ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਸੰਗਰੂਰ ਵਿੱਚ ਉਸ ਵੇਲੇ ਸੋਗ ਦੀ ਲਹਿਰ ਦੌੜ ਗਈ ਜਦ ਸ਼ਿਵਮ ਕਲੋਨੀ ਦੇ ਚਾਲੀ ਸਾਲਾ ਫੌਜੀ ਜਵਾਨ ਦੀ ਅਸਾਮ ਵਿੱਚ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ। ਜਿਵੇਂ ਹੀ ਫੌਜੀ ਜਵਾਨ ਦੀ ਮ੍ਰਿਤਕ ਦੇਹ ਇੱਥੇ ਪਹੁੰਚੀ ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਮਿਲੀ ਜਾਣਕਾਰੀ ਅਨੁਸਾਰ ਮ੍ਰਿਤਕ ਆਪਣੇ ਪਰਿਵਾਰ ਦਾ ਇਕਲੌਤਾ ਕਮਾਊ ਪੁੱਤ ਸੀ ਅਤੇ ਉਸਦੇ ਪਰਿਵਾਰ ਵਿੱਚ ਦੋ ਬੱਚੇ, ਪਤਨੀ ਅਤੇ ਵਿਧਵਾ ਮਾਂ ਹੈ। ਪੀੜਤ ਪਰਿਵਾਰ ਵਾਲਿਆਂ ਨੇ ਪੰਜਾਬ ਸਰਕਾਰ ਨਾਲ ਗਿਲਾ ਕਰਦੇ ਕਿਹਾ ਕਿ ਉਹਨਾਂ ਨੂੰ ਦੁੱਖ ਹੈ ਕਿ ਸਰਕਾਰ ਦਾ ਕੋਈ ਵੀ ਨੁਮਾਇੰਦਾ ਮ੍ਰਿਤਕ ਸੈਨਿਕ ਨੂੰ ਸ਼ਰਧਾਂਜਲੀ ਦੇਣ ਨਹੀਂ ਆਇਆ।
ਇਹਨਾਂ ਦਾ ਹਰਜਿੰਦਰ ਸਿੰਘ ਨਾਮ ਸੀ ਜੀ। ਇਹ ਅਸਾਮ ਵਿੱਚ ਡਿਊਟੀ ਕਰ ਰਹੇ ਸੀ, ਉੱਥੇ ਇਹਨਾਂ ਨੂੰ ਅਟੈਕ ਆਇਆ, ਉੱਥੇ ਡੈਥ ਹੋਈ ਹੈ ਇਹਨਾਂ ਦੀ। ਹਾਂਜੀ, ਵੈਸੇ ਇਹਨਾਂ ਦਾ ਪਿਛਲਾ ਪਿੰਡ ਹੈਗਾ ਨੌ ਧਰਾਣੀ, ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ। ਇਹਨਾਂ ਦੇ ਫਾਦਰ ਸਾਹਿਬ ਮੇਹਰ ਸਿੰਘ ਨਾਮ ਉਹਨਾਂ ਦਾ। ਇਹ ਆਪਣੀ ਸ਼ਿਵਮ ਕਲੋਨੀ ਸੰਗਰੂਰ ਰਹਿ ਰਹੇ ਸੀ ਕਈ ਸਾਲਾਂ ਤੋਂ। ਇੱਥੇ ਇਹਨਾਂ ਦੀ ਮਾਤਾ ਦੀ, ਇਹ ਚਾਰ ਭੈਣਾਂ ਦਾ ਇਕੱਲੇ ਭਰਾ ਹੀ ਹੈ, ਭਰਾ ਹਰਜਿੰਦਰ ਸਿੰਘ। ਬਹੁਤ ਮਾੜਾ ਹੋਇਆ ਜੀ, ਬਹੁਤ ਦੁੱਖ ਲੱਗਿਆ ਸੁਣ ਕੇ।
ਕਿੰਨੀ ਕੁ ਉਮਰ ਸੀ?
ਉਮਰ ਚਾਲੀ ਕੁ ਸਾਲ ਦੇ ਕਰੀਬ।
ਹੂੰ।
ਕਿਸ ਤਰ੍ਹਾਂ ਦਾ ਮਿਲਣ ਵਰਤਨ, ਕਿਸ ਤਰ੍ਹਾਂ ਦੇ ਤਾਂ ਮਿਲਦੇ ਗਿਲਦੇ ਰਹੇ ਹੋ?
ਹਾਂਜੀ, ਬਹੁਤ ਵਧੀਆ ਇਨਸਾਨ ਸੀ, ਵਧੀਆ ਸੀਗੇ। ਹਾਂ, ਇਹਨਾਂ ਦੇ ਫਾਦਰ ਸਾਹਿਬ ਦੀ ਪਹਿਲਾਂ ਹੀ ਡੈਥ ਹੋਈ ਹੋਈ ਸੀ। ਇਹੀ ਸੀਗੇ ਕੰਮਕਾਰ ਕਰਨ ਵਾਲੇ, ਪਰਿਵਾਰ ਪਾਲਣ ਵਾਲੇ, ਇਹੀ ਮੁਖੀ ਸੀਗਾ, ਇਹੀ ਚਲਿਆ ਗਿਆ ਵਿਚਾਰਾ।
ਯਾਨੀ ਕਿ ਘਰ 'ਚ ਕਮਾਉਣ ਵਾਲਾ ਹੁਣ ਕੋਈ ਨਹੀਂ ਰਿਹਾ?
ਨਹੀਂ ਜੀ, ਨਹੀਂ ਨਹੀਂ।
ਤੇ ਅੱਜ
ਪਰਿਵਾਰ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ ਇਹਨਾਂ ਦੇ?
ਪਰਿਵਾਰ ਦੇ ਠੀਕ ਨੇ ਜੀ, ਹਾਂ।
ਜੇਕਰ ਗੱਲ ਕੀਤੀ ਜਾਵੇ, ਫੌਜ ਦੇ ਜਵਾਨ ਆਏ ਨੇ ਅਸਾਮ ਤੋਂ, ਪਹੁੰਚੇ ਨੇ ਸਲਾਮੀ ਦੇਣ ਦੇ ਲਈ, ਕਹਿੰਦੇ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਪਹੁੰਚੇ।
ਜੀ। ਬਿਲਕੁਲ ਜੀ, ਬਿਲਕੁਲ। ਆਪਣਾ ਪੰਜਾਬ ਸਰਕਾਰ ਦਾ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਨਹੀਂ ਪਹੁੰਚਿਆ। ਫੌਜ ਦੇ ਅਫਸਰ ਏਡੀ ਦੂਰੋਂ ਡੈੱਡ ਬੋਡੀ ਲੈ ਕੇ ਆਏ ਨੇ। ਘੱਟੋ ਘੱਟ ਐਸ ਐਚ ਓ ਸਾਹਿਬ ਨੂੰ ਆਉਣਾ ਚਾਹੀਦਾ ਸੀ ਜਾਂ ਐਸ ਡੀ ਐਮ ਸਾਹਿਬ ਨੂੰ, ਤਹਿਸੀਲਦਾਰ ਸਾਹਿਬ ਨੂੰ, ਕੋਈ ਵੀ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਦੀ ਡਿਊਟੀ ਲੱਗਣੀ ਚਾਹੀਦੀ ਸੀ ਇੱਥੇ। ਮੈਂ ਨਹੀਂ ਕਹਿ ਰਿਹਾ, ਘੱਟੋ ਘੱਟ ਵੀਹ ਆਰਮੀ ਅਫਸਰ ਵੀ ਨੇ, ਪੁਲਿਸ ਦੇ ਅਫਸਰ ਵੀ ਨੇ, ਗੱਲਾਂ ਕਰ ਰਹੇ ਨੇ ਇਹ ਵੀ ਕੋਈ ਵੀ ਅਫਸਰ ਇੱਥੇ ਪਹੁੰਚਿਆ ਨਹੀਂ ਸਰਕਾਰ ਦਾ।
ਹਰਿਆਣਾ ਦੇ ਰਹਿਣ ਵਾਲੇ ਇੱਕ ਨੌਜਵਾਨ ਨੂੰ ਫਰੀਦਕੋਟ ਵਿਖੇ ਸਰਕਾਰੀ ਨੌਕਰੀ ਲਈ ਟੈਸਟ ਦਿੰਦੇ ਸਮੇਂ ਨਕਲ ਕਰਦਿਆਂ ਕਾਬੂ ਕੀਤਾ ਗਿਆ। ਇਸ ਦੇ ਨਾਲ ਹੀ ਦੋ ਹੋਰ ਵਿਅਕਤੀਆਂ ਨੂੰ ਵੀ ਨਾਮਜ਼ਦ ਕੀਤਾ ਗਿਆ ਸੀ, ਜਿਨ੍ਹਾਂ ਵਿੱਚੋਂ ਇੱਕ ਨੂੰ ਕਾਬੂ ਕਰ ਦੂਜੇ ਦੀ ਭਾਲ ਕੀਤੀ ਜਾ ਰਹੀ ਹੈ।
ਬੀਤੇ ਦਿਨ ਫਰੀਦਕੋਟ ਦੇ ਬਾਬਾ ਫਰੀਦ ਪਬਲਿਕ ਸਕੂਲ ਵਿੱਚ ਮਲਟੀਪਰਪਜ਼ ਹੈਲਥ ਵਰਕਰ ਦੇ ਅਹੁਦੇ ਲਈ ਟੈਸਟ ਦੇਣ ਆਏ ਇੱਕ ਨੌਜਵਾਨ ਨੂੰ ਬਲੂਟੁੱਥ ਦੀ ਵਰਤੋਂ ਕਰਕੇ ਨਕਲ ਕਰਨ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਉਕਤ ਨੌਜਵਾਨ ਹਰਿਆਣਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਇਸ ਮੌਕੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਫੜੇ ਗਏ ਨੌਜਵਾਨ ਵਿਕਰਮ ਦੀ ਪੁੱਛਗਿੱਛ ਦੇ ਆਧਾਰ ਤੇ ਸਕੂਲ ਦੇ ਬਾਹਰ ਮੌਜੂਦ ਇਸ ਦੇ ਇੱਕ ਹੋਰ ਸਾਥੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ, ਜਦਕਿ ਇੱਕ ਹੋਰ ਵਿਅਕਤੀ ਦਾ ਨਾਮ ਸਾਹਮਣੇ ਆਇਆ ਹੈ, ਜਿਸ ਖਿਲਾਫ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕੱਲ੍ਹ ਮਲਟੀਪਰਪਜ਼ ਹੈਲਥ ਵਰਕਰਸ ਮੇਲ ਦੀ ਪ੍ਰੀਖਿਆ ਹੋ ਰਹੀ ਸੀ ਅ, ਜ਼ਿਲ੍ਹਾ ਫਰੀਦਕੋਟ ਦੇ ਵਿੱਚ, ਜਿਨ੍ਹਾਂ 'ਚੋਂ ਇੱਕ ਸੈਂਟਰ ਜਿਹੜਾ ਉਹ ਬਾਬਾ ਫਰੀਦ ਪਬਲਿਕ ਸਕੂਲ ਇੱਕ ਸੀਗਾ। ਇਸ ਅ, ਸਕੂਲ ਦੇ ਵਿੱਚ ਜਿਹੜਾ ਪ੍ਰੀਖਿਆ ਸਮੇਂ ਇੱਕ ਲੜਕਾ ਅ, ਕੋਈ ਬਲੂਟੁੱਥ ਲਾ ਕੇ ਕਿਸੇ ਡਿਵਾਈਸ ਨਾਲ ਬਾਹਰੋਂ ਹੈਲਪ ਲੈ ਕੇ ਪੇਪਰ ਹੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਉਹ ਜਿਹੜੇ ਇਨਵੀਜ਼ੀਲੇਟਰ ਨੇ, ਉਹਨਾਂ ਨੇ ਉਹਨੂੰ ਉਸ ਡਿਵਾਈਸ ਦੇ ਨਾਲ ਕਾਬੂ ਕੀਤਾ ਤੇ ਸਾਨੂੰ ਲਿਖਤੀ ਸ਼ਿਕਾਇਤ ਪ੍ਰਿੰਸੀਪਲ ਬਾਬਾ ਫਰੀਦ ਸਕੂਲ ਵੱਲੋਂ ਕੀਤੀ ਗਈ, ਜਿਹਦੇ ਆਧਾਰ ਤੇ ਅਸੀਂ ਮੁਕੱਦਮਾ ਨੰਬਰ ਪੰਜ ਸੌ ਜਿਹੜਾ ਉਹ ਕੱਲ੍ਹ ਦੀ ਡੇਟ 'ਚ ਦਰਜ ਕੀਤਾ ਸੀਗਾ। ਇੱਕ ਇਨਵੀਜ਼ੀਲੇਟਰ ਵੱਲੋਂ ਜਿਹੜਾ ਲੜਕਾ ਮੌਕੇ ਤੇ ਕਾਬੂ ਕੀਤਾ ਗਿਆ ਸੀਗਾ, ਉਹ ਸਬੂਤਾਂ ਸਮੇਤ ਡਿਵਾਈਸ, ਬਲੂਟੁੱਥ ਤੇ ਹੋਰ ਸਾਰੇ ਦਸਤਾਵੇਜ਼ ਸਾਡੇ ਹਵਾਲੇ ਕਰਕੇ ਮੁਕੱਦਮਾ ਦਰਜ ਕਰਨ ਦੀ ਅ, ਬੇਨਤੀ ਕੀਤੀ ਸੀ, ਜਿਹਦੇ ਆਧਾਰ ਤੇ ਮੁਕੱਦਮਾ ਦਰਜ ਕਰਕੇ ਅਸੀਂ ਤਫਤੀਸ਼ ਅਮਲ 'ਚ ਲਿਆਂਦੀ ਹੈ। ਜਿਹੜਾ ਲੜਕਾ ਵਿਕਰਮ ਸਿੰਘ ਪੇਪਰ ਦੇਣ ਲਈ ਆਇਆ ਸੀਗਾ, ਇਹਨੂੰ ਮੌਕੇ ਤੋਂ ਕਾਬੂ ਕੀਤਾ। ਇਸ ਲੜਕੇ ਦੀ ਪੁੱਛਗਿੱਛ ਦੇ ਵਿੱਚ ਫਿਗਰ ਆਊਟ ਹੋਇਆ ਕਿ ਇਹਨੂੰ ਬਾਹਰੋਂ ਇੱਕ ਵਿਅਕਤੀ ਅ, ਹੋਰ ਹੈਲਪ ਕਰ ਰਿਹਾ ਸੀਗਾ, ਜਿਹਦਾ ਨਾਂ ਕੁਲਦੀਪ ਸਿੰਘ ਆ। ਉਹ ਇਹਦੇ ਪਿੰਡ ਦਾ ਹੀ ਆ। ਇਹਨਾਂ ਦਾ ਅ, ਪਿੰਡ ਹੈਗਾ ਕਾਜੂਵਾਲਾ, ਜ਼ਿਲ੍ਹਾ ਫਤਿਹਾਬਾਦ, ਹਰਿਆਣਾ। ਉਹ ਇਹਨੂੰ ਬਾਹਰੋਂ ਅਸਿਸਟ ਕਰ ਰਿਹਾ ਸੀਗਾ ਤੇ ਅਸੀਂ ਅ, ਦੋਨਾਂ ਦੀ ਗ੍ਰਿਫਤਾਰੀ ਪਾ ਲਈ ਹੈ ਤੇ ਬਾਹਰੋਂ ਖੜੇ ਵਿਅਕਤੀ ਦਾ ਮੋਬਾਈਲ ਫੋਨ ਵੀ ਕਬਜ਼ੇ 'ਚ ਲੈ ਲਿਆ। ਅੱਜ ਅ, ਦੋਨਾਂ ਦੋਸ਼ੀਆਂ ਨੂੰ ਅਸੀਂ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਫਰਦਰ ਪੁੱਛਗਿੱਛ ਲਈ ਰਿਮਾਂਡ ਹਾਸਲ ਕੀਤਾ ਤੇ ਅਸੀਂ ਇਹਦੀ ਤਫਤੀਸ਼ ਜਿਹੜੀ ਆ ਉਹ ਤੱਥਾਂ ਸਹਿਤ ਪੂਰੀ ਕਰਕੇ ਮਾਣਯੋਗ ਅਦਾਲਤ 'ਚ ਇਹਦਾ ਚਲਾਨ ਦਿਆਂਗੇ।
ਹੁਸ਼ਿਆਰਪੁਰ ਵਿਖੇ ਇੱਕ ਵਿਆਹ ਵਿੱਚ ਉਸ ਸਮੇਂ ਰੌਲਾ ਪੈ ਗਿਆ ਜਦ ਇੱਥੇ ਲਾੜੀ ਦੀ ਮਾਤਾ ਦਾ ਲੱਖਾਂ ਰੁਪਏ ਅਤੇ ਗਹਿਣਿਆਂ ਨਾਲ ਭਰਿਆ ਪਰਸ ਚੋਰੀ ਹੋ ਗਿਆ। ਦਰਅਸਲ ਇਹ ਪਰਸ ਇੱਕ ਛੋਟੇ ਬੱਚੇ ਨੇ ਚੋਰੀ ਕੀਤਾ ਹੈ। ਫਿਲਹਾਲ ਪੁਲਿਸ ਵੱਲੋਂ ਚੋਰ ਦੀ ਭਾਲ ਕੀਤੀ ਜਾ ਰਹੀ ਹੈ।
ਵਿਆਹ ਵਿੱਚ ਚੋਰੀਆਂ ਦਾ ਸਿਲਸਿਲਾ ਲਗਾਤਾਰ ਚੱਲ ਰਿਹਾ ਹੈ। ਆਏ ਦਿਨ ਕਿਸੇ ਨਾ ਕਿਸੇ ਸ਼ਹਿਰ ਤੋਂ ਅਜਿਹੀ ਖਬਰ ਸੁਣਨ ਨੂੰ ਮਿਲ ਹੀ ਜਾਂਦੀ ਹੈ। ਅਜਿਹਾ ਇੱਕ ਮਾਮਲਾ ਹੁਸ਼ਿਆਰਪੁਰ ਦੇ ਚੰਡੀਗੜ੍ਹ ਰੋਡ ਤੇ ਸਥਿਤ ਇੱਕ ਪੈਲਸ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਵਿਆਹ 'ਚ ਛੋਟੇ ਜਿਹੇ ਬੱਚੇ ਨੇ ਕੁੜੀ ਦੀ ਮਾਤਾ ਦਾ ਪਰਸ ਚੋਰੀ ਕਰ ਲਿਆ। ਇਸ ਮੌਕੇ ਕੁੜੀ ਦੀ ਮਾਤਾ ਨੇ ਦੱਸਿਆ ਕਿ ਜਦ ਉਹ ਫੋਟੋ ਕਰਾਉਣ ਲਈ ਪਰਸ ਸੋਫੇ ਤੇ ਰੱਖ ਕੇ ਗਈ ਤਾਂ ਪਿੱਛੋਂ ਇੱਕ ਛੋਟੇ ਜਿਹੇ ਬੱਚੇ ਨੇ ਉਸ ਦਾ ਪਰਸ ਚੋਰੀ ਕਰ ਲਿਆ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਫਿਲਹਾਲ ਇਸ ਸੰਬੰਧੀ ਪੁਲਿਸ ਦਾ ਕਹਿਣਾ ਹੈ ਕਿ ਸੀਸੀਟੀਵੀ ਕੈਮਰਿਆਂ ਦੇ ਆਧਾਰ ਤੇ ਜਲਦ ਹੀ ਮੁਲਜ਼ਮ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਦਿੱਤਾ ਜਾਵੇਗਾ।
ਅੰਤ ਪੈਲਸ ਕੇ ਮੈਨੂੰ ਗ੍ਰੈਂਡ ਸੈਲੀਬ੍ਰੇਸ਼ਨ, ਉੱਥੇ ਮੈਂ ਗਏ ਵੀ ਇੱਥੇ ਕਰ ਜਿੱਦਾਂ ਆਪਾਂ ਐਂਟਰੀ ਕੀਤਾ, ਉਹਨੂੰ ਇੱਥੇ ਪੇਮੈਂਟ ਕੀਤਾ, ਆਫਿਸ ਗਏ, ਉਸਕੇ ਪੈਸਾ ਦੇਣੇ ਟਾਈਮ ਸਾਢੇ ਚਾਰ ਲੱਖ ਰੁਪਇਆ ਥਾ, ਮੈਂ ਡੇਢ ਲੱਖ ਰੁਪਏ ਉਹਨੂੰ ਪੇਮੈਂਟ ਕੀਤਾ। ਅਸੀਂ ਜਿੱਦਾਂ ਪੇਮੈਂਟ ਕੀਤਾ, ਮੋਰੇ ਦੋ ਬੰਦੇ ਹੋਰ ਖੜੇ ਸੇ, ਮੈਨੇਜਰ ਵੀ ਥੇ, ਉਸਕੇ ਮਾਲਕ ਵੀ ਥੇ, ਆਪਾਂ ਤਿੰਨ ਬੰਦੇ ਹੋਰ ਸੀ। ਜੋ पीछे बंदे खड़े से वेटर, जब से मैं निकली, उसके बाद वेटर मैंने मोरे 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 घूमी जावे। ਜਿੱਦਾਂ ਆਪਾਂ ਜੋ ਕੀਤਾ ਜयਮਾਲਾ, उसके बाद ਅਸੀਂ फोटो कराने लगे। उसके बाद मोबाइल पर्स रख के ਨਾਲੇ ਚੁੱਕ ਲਿਆ।
ਜਿਹਨੇ ਦੀ ਬੇ- ਬੇਟੀ ਸੀ, ਉਹਨਾਂ ਦੇ ਬੜੇ ਮਦਰ ਤੇ ਉਹਨਾਂ ਦੇ ਐਕਚੁਅਲੀ ਪਰਸ ਕੋਈ ਇੱਕ ਨਿੱਕਾ ਜਿਹਾ ਆਇਆ ਮੁੰਡਾ, ਉਹਨੇ ਕੋਲ ਪੂਰਾ ਮਤਲਬ ਕਿ ਵੇਟਰ ਵਾਲੇ ਕੱਪੜੇ ਪਾਏ ਸੀਗੇ ਪ੍ਰੋਫੈਸ਼ਨਲ ਜੇ, ਤੇ ਉਹਨੇ ਇਦਾਂ ਕੋਟ ਲਾਇਆ ਵਾ ਆਪਣਾ ਤੇ ਸੋਫੇ ਤੇ ਕਿੱਦਾਂ ਫੋਟੋ ਕਰਾਉਣ ਨੂੰ ਮਾੜੇ ਉਧਰ ਹੋਇਆ, ਸੋਫੇ ਤੇ ਪਰਸ ਰੱਖਿਆ ਹੀ ਇੰਨੀ ਪਬਲਿਕ ਦੇ ਵਿੱਚ, ਉਹ 'ਚ ਉਹਦੀ ਘੁਮਾਇਆ ਉਹਨੇ ਆਪਣਾ ਅ, ਕੋਟ ਤੇ ਪਰਸ ਚੱਕ ਕੇ ਬਾਹਰ ਨਿਕਲ ਗਿਆ ਉਹ।
ਤੁਸੀਂ ਕੰਪਲੇਂਟ ਕੀਤੀ ਹੈ, ਪੁਲਿਸ ਮੌਕੇ ਤੇ ਆ ਗਈ ਸੀ?
ਹਮ ਆਪਾਂ ਆਈ ਸੀ ਪੁਲਿਸ, ਕੁਛ ਟਾਈਮ ਆ ਗਈ ਸੀ ਪੁਲਿਸ ਜੀ।
ਦੇਖੋ, ਆਪਾਂ ਤਾਂ ਸਾਰੇ ਵੇਟਰ ਦੇ ਸੀਸੀਟੀਵੀ ਕੈਮਰਾ ਸਭ ਕੁਛ ਚੈੱਕ ਕਰਾਤਾ ਗੈਸਟਾਂ ਨੂੰ ਅਤੇ ਨਾਲ ਹੀ ਆਪਾਂ ਪੁਲਿਸ ਨੂੰ ਵੀ ਕੰਪਲੇਂਟ ਕੀਤੀ ਹੈ। ਅਸੀਂ ਤਾਂ ਆਪ ਖੁਦ ਚਾਹੁੰਦੇ ਹਾਂ ਕਿ ਕਸਟਮਰ ਦਾ ਜੋ ਵੀ ਇਹਦਾ ਹੱਲ ਨਿਕਲਣਾ ਚਾਹੀਦਾ ਇਸ ਚੀਜ਼ ਦਾ, ਕਿਉਂਕਿ ਜੇ ਇਹ ਹੱਲ ਨਹੀਂ ਨਿਕਲਦਾ, ਸਾਡੇ ਲਈ ਵੀ ਵਪਾਰ ਕਰਨਾ ਔਖਾ ਹੋ ਜਾਣਾ ਆਉਣ ਵਾਲੇ ਟਾਈਮ ਵਿੱਚ, ਕਿਉਂਕਿ ਕੋਈ ਛੋਟਾ ਜਿਹਾ ਬੱਚਾ, ਦੋ ਦੋ ਬੰਦੇ ਆਏ, ਆਪਾਂ ਪੂਰੀ ਸੀਸੀਟੀਵੀ ਚੈੱਕ ਕਰਾਏ, ਹੁਣ ਵੀ ਆਪਾਂ ਪੂਰਾ ਕੋਆਪਰੇਟ ਕਰ ਰਹੇ ਹਾਂ ਪੁਲਿਸ ਨੂੰ। ਜਿਹੜੇ ਵੀ ਤੁਸੀਂ ਆ ਰਹੇ ਹੋ, ਵੀਡੀਓਗ੍ਰਾਫਰ ਵਾਲੇ ਸਾਰੇ ਆ ਰਹੇ ਆ, ਸਾਰਿਆਂ ਨੂੰ ਆਪਾਂ ਵੀਡੀਓ ਵਗੈਰਾ ਕੱਢ ਕੇ ਦਿਖਾ ਰਹੇ ਹਾਂ। ਅਸੀਂ ਹਰ ਤਰ੍ਹਾਂ ਨਾਲ ਕੋਆਪਰੇਟ ਕਰ ਰਹੇ ਹਾਂ, ਸਾਡੀ ਕੋਈ ਗਲਤੀ ਨਹੀਂ। ਕੋਈ ਵੇਟ ਬਾਹਰੋਂ ਗੈਸਟ ਆਏ ਐਜ਼ ਗੈਸਟ ਬਣ ਕੇ ਆਏ ਨਾਲੇ ਉਹ।
ਇਹ ਸਰ ਕੱਲ੍ਹ ਇੱਕ ਇੰਟੀਮੇਸ਼ਨ ਆਈ ਸੀ ਸਾਨੂੰ, ਇੱਥੇ ਸਾਡੇ ਪੈਲੇਸ ਪੈਂਦਾ ਬਾਈਪਾਸ ਤੇ, ਉੱਥੇ ਕੋਈ ਲੇਡੀ ਦਾ ਮੈਰਿਜ ਸੀ। ਉਹਦੀ ਮਾਤਾ ਜਿਹੜੀ ਆ, ਉਹਦੇ ਪਰਸ 'ਚ ਪੈਸੇ, ਜੁਐਲਰੀ ਵਗੈਰਾ ਸੀ ਉਹਨਾਂ ਦੀ। ਉਹ ਜਿੱਦਾਂ ਸ਼ਗਨ ਪਾਉਣ ਲਈ ਉਹਨੇ ਕੁਰਸੀ ਤੇ ਬੈਗ ਰੱਖਿਆ ਆਪਣਾ ਪਰਸ, ਉਦੋਂ ਕੋਈ ਬੱਚਾ ਆਇਆ ਵਿਆਹ 'ਚ ਹੀ, ਵੀਡੀਓ ਅਸੀਂ ਉੱਥੇ ਦੇਖੀ ਆ। ਉਹ ਛੋਟਾ ਜਿਹਾ ਬੱਚਾ ਬਾਰਾਂ ਚੌਦਾਂ ਸਾਲ ਦਾ, ਉਹ ਉਹਦਾ ਉੱਥੋਂ ਪਰਸ ਚੁੱਕ ਕੇ ਲੈ ਜਾਂਦਾ ਹੈ। ਉਹਦੀ ਛਾਣਬੀਣ ਕਰ ਰਹੇ ਹਾਂ ਅਸੀਂ, ਕੈਮਰੇ ਵਗੈਰਾ ਚੈੱਕ ਕਰ ਰਹੇ ਹਾਂ ਜਿੱਧਰ ਨੂੰ ਬੱਚਾ ਗਿਆ ਆ। ਜਿੱਦਾਂ ਵੀ ਕੋਈ ਇਨਵੈਸਟੀਗੇਸ਼ਨ ਦੌਰਾਨ ਜੋ ਵੀ ਕਾਰਵਾਈ ਸਾਹਮਣੇ ਆਉਂਦੀ ਆ, ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਊਗੀ।
ਮਾੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਨਵਾਂਸ਼ਹਿਰ ਪੁਲਿਸ ਨੇ ਪੰਜ ਆਰੋਪੀਆਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਕੋਲੋਂ ਪੁਲਿਸ ਨੂੰ ਹਥਿਆਰ ਅਤੇ ਜ਼ਿੰਦਾ ਕਾਰਤੂਸ ਵੀ ਬਰਾਮਦ ਹੋਏ ਹਨ। ਇਨ੍ਹਾਂ ਦੋਸ਼ੀਆਂ ਦੇ ਬਹਿਰਾਮ ਵਿਖੇ ਹੋਈ ਗੋਲੀਬਾਰੀ ਵਿੱਚ ਨਾਮ ਦੱਸੇ ਜਾ ਰਹੇ ਹਨ। ਨਸ਼ਿਆਂ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਸ਼ਹੀਦ ਭਗਤ ਸਿੰਘ ਨਗਰ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ ਜਦੋਂ ਪੁਲਿਸ ਨੇ ਹਥਿਆਰਾਂ ਸਮੇਤ ਪੰਜ ਲੋਕਾਂ ਨੂੰ ਕਾਬੂ ਕੀਤਾ, ਜਿਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਨੇ ਦੱਸਿਆ ਕਿ ਦੋਸ਼ੀਆਂ ਕੋਲੋਂ ਤਿੰਨ ਪਿਸਟਲ ਅਤੇ ਦਸ ਜ਼ਿੰਦਾ ਕਾਰਤੂਸਾਂ ਸਮੇਤ ਮੋਟਰਸਾਈਕਲ ਬਰਾਮਦ ਹੋਇਆ ਹੈ। ਫਿਲਹਾਲ ਦੋਸ਼ੀਆਂ ਕੋਲੋਂ ਬਰੀਕੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਗੈਂਗਸਟਰਸ ਦੇ ਖਿਲਾਫ ਚਲਾਈ ਮੁਹਿੰਮ ਦੇ ਵਿੱਚ ਅੱਜ ਨਵਾਂ ਸ਼ਹਿਰ ਪੁਲਿਸ ਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ, ਜਿਹਦੇ ਵਿੱਚ ਸਾਡੀ C I A the team under the supervision of S P D, ਇਹਨਾਂ ਨੇ ਇਨੀਸ਼ੀਅਲੀ ਤਿੰਨ ਬੰਦੇ ਰਾਉਂਡ ਅਪ ਕੀਤੇ, ਜਿਨ੍ਹਾਂ ਦੇ ਨਾਮ ਸੀਗੇ ਲਵਪ੍ਰੀਤ, ਯੁਵਰਾਜ ਤੇ ਨਵਜੋਤ। ਇਹਨਾਂ ਦੇ ਕੋਲੋਂ ਸਾਨੂੰ ਤਿੰਨ ਤੀਹ ਬੋਰ ਦੇ ਪਿਸਟਲ, ਦਸ ਰਾਉਂਡ ਤੇ ਇੱਕ ਕਾਲੀ ਪਲਸਰ ਮਿਲੀ। ਜਦੋਂ ਇਹਨਾਂ ਦੀ ਇੰਟਰੋਗੇਸ਼ਨ ਹੋਈ, ਉਹਦੇ ਤੋਂ ਇਹ ਗੱਲ ਕਲੀਅਰ ਹੋਈ ਕਿ ਇਹ ਜੋ ਬੰਦੇ ਹੈਗੇ ਹੈ ਕਿ ਇੱਕ ਮਲਕੀਤ ਨਾਮ ਦਾ ਬੰਦਾ ਹੈਗਾ ਜੰਡਿਆਲੇ ਪਿੰਡ ਦਾ, ਉਹਦੇ ਕਹਿਣ ਤੇ ਆਪਰੇਟ ਕਰ ਰਹੇ ਸੀ। ਇਹ ਜੋ ਹੈ ਛੱਬੀ ਸਤਾਈ ਦੀ ਰਾਤ ਨੂੰ ਬਹਿਰਾਮ ਦੇ ਵਿੱਚ ਗੋਲੀਆਂ ਚਲਾ ਕਰ ਆਏ ਸੀ ਇੱਕ ਫੈਕਟਰੀ ਦੇ ਬਾਹਰ, ਜਿਹਦੇ ਜਿਹਨੂੰ ਐਕਸਟੋਰਸ਼ਨ ਕਾਲਸ ਜੋ ਹੈ ਮਲਕੀਤ ਵੱਲੋਂ ਜਾਰੀ ਸੀ। ਇਹਨਾਂ ਦੇ ਤਾਰ ਜੋ ਹੈਗੇ ਹੈ B K I terror module ਨਾਲ ਜੁੜਦੇ ਹੈ, ਜਿਨ੍ਹਾਂ ਦੇ ਜਿਨ੍ਹਾਂ ਨੇ ਇਹਨਾਂ ਨੂੰ ਵੈਪਨ ਸਪਲਾਈ ਕੀਤੇ। ਇਹ ਜੋ ਪੈਸੇ ਇਕੱਠੇ ਕਰਨੇ ਸੀ ਇਹਨਾਂ ਨੇ ਇਹਨਾਂ ਨੇ ਆਗੇ ਟੈਰਰ ਫਾਈਨਾਂਸਿੰਗ ਕਰਕੇ ਔਰ ਟੈਰਰਿਸਟ ਐਕਟੀਵਿਟੀਜ਼ ਨੂੰ ਜੋ ਅੰਜਾਮ ਦੇਣਾ ਸੀ। ਇਹ ਸਾਰੇ ਕੰਮ ਦੇ ਵਿੱਚ ਜਸਪ੍ਰੀਤ ਬੈਂਸ, ਜੋ ਕਿ ਮਲਕੀਤ ਦੇ ਫਾਦਰ ਹੈਗੇ, ਉਹ ਵੀ ਇਨਵੋਲਵਡ ਸੀਗਾ। ਉਹਨੂੰ ਵੀ ਨਾਮਜ਼ਦ ਕਰਕੇ ਉਹਦੀ ਅਰੈਸਟ ਪਾਈ ਗਈ ਹੈ ਤੇ ਬਾਕੀ ਇਹਨਾਂ ਦੀ ਇੰਟਰੋਗੇਸ਼ਨ ਜੋ ਹੈਗੀ ਹੈ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਇਸੇ ਤਰ੍ਹਾਂ ਮੋਗਾ ਪੁਲਿਸ ਨੇ ਵੀ ਗੁਪਤ ਸੂਚਨਾ ਦੇ ਆਧਾਰ ਤੇ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਕੋਲੋਂ ਹਥਿਆਰ, ਜ਼ਿੰਦਾ ਕਾਰਤੂਸ ਸਣੇ ਇੱਕ ਕਾਰ ਵੀ ਬਰਾਮਦ ਹੋਈ ਹੈ। ਮੋਗਾ ਸੀਆਈਏ ਸਟਾਫ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਕਾਰਵਾਈ ਕਰਦਿਆਂ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਕੋਲੋਂ ਚਾਰ ਦੇਸੀ ਪਿਸਟਲ, ਬੱਤੀ ਬੋਰ ਮੈਗਜ਼ੀਨ ਅਤੇ ਛੇ ਜ਼ਿੰਦਾ ਕਾਰਤੂਸ ਅਤੇ ਮਾਰੂਤੀ ਸੁਜ਼ੂਕੀ ਬਰਾਮਦ ਕੀਤੀ ਗਈ ਹੈ। ਫਿਲਹਾਲ ਪੁਲਿਸ ਵੱਲੋਂ ਫੜੇ ਗਏ ਦੋਸ਼ੀਆਂ ਤੋਂ ਪੁੱਛਗਿੱਛ ਦੌਰਾਨ ਵੱਡੇ ਖੁਲਾਸੇ ਹੋਣ ਦੀ ਆਸ ਜਤਾਈ ਜਾ ਰਹੀ ਹੈ।
ਮਾਨਯੋਗ ਅਜੇ ਗਾਂਧੀ ਆਈਪੀਐਸ ਐਸਐਸਪੀ ਮੋਗਾ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਇੱਕ ਵਿਸ਼ੇਸ਼ ਅ, ਅ, ਵਿਸ਼ੇਸ਼ ਮੁਹਿੰਮ ਲਗਾਤਾਰ ਜਾਰੀ ਹੈ। ਉਸੇ ਮੁਹਿੰਮ ਦੀ ਕੜੀ ਵਿੱਚ ਅ, ਬੀਤੇ ਦਿਨੀ ਮੁਕੱਦਮਾ ਨੰਬਰ ਇੱਕ ਸੌ ਇਕੱਤੀ ਅੰਡਰ ਸੈਕਸ਼ਨ ਬਾਈ ਆਰਮਜ਼ ਐਕਟ ਥਾਣਾ ਮਹਿਣਾ ਦੇ ਵਿੱਚ ਸੀਆਈਏ ਸਟਾਫ ਦੀ ਟੀਮ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ, ਜਦੋਂ ਉਹਨਾਂ ਨੇ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਤੇ ਉਹਨਾਂ ਦੀ ਸਰਚ ਕਰਨ ਤੇ ਉਹਨਾਂ ਕੋਲੋਂ ਚਾਰ ਪਿਸਤਲ ਬੱਤੀ ਬੋਰ ਸਮੇਤ ਛੇ ਰੌਂਦ, ਛੇ ਜਿੰਦਾ ਰੌਂਦ ਬੱਤੀ ਬੋਰ ਦੇ ਬਰਾਮਦ ਕੀਤੇ ਗਏ। ਇਹ ਦੋਨੋਂ ਵਿਅਕਤੀਆਂ ਦੀ ਪਛਾਣ ਮੰਤਾਰ ਉਰਫ ਗੋਪੀ ਵਾਸੀ ਬਾਘਾ ਪੁਰਾਣਾ ਅਤੇ ਬੂਟਾ ਸਿੰਘ ਪੁੱਤਰ ਮੰਗਾ ਸਿੰਘ ਵਾਸੀ ਅਜੀਤ ਨਗਰ ਮੋਗਾ ਵਜੋਂ ਹੋਈ ਹੈ। ਇਹ ਦੋਨੋਂ ਵਿਅਕਤੀ ਥਾਣਾ ਮਹਿਣਾ ਦੇ ਏਰੀਆ ਵਿੱਚ ਹੀ ਅ, ਇੱਕ ਪੁਲੀ ਦੇ ਕੋਲ ਰੁਕੇ ਹੋਏ ਸੀ ਤੇ ਇਹਨਾਂ ਕੋਲ ਇੱਕ ਸਿਆਜ਼ ਗੱਡੀ ਅ, ਜਿਸ ਦਾ ਦਿੱਲੀ ਦਾ ਨੰਬਰ ਹੈ, ਇਹ ਵੀ ਬਰਾਮਦ ਹੋਈ ਹੈ। ਅ, ਇਹਦੇ ਪੁਰਾਣੇ ਰਿਕਾਰਡ 'ਚ ਮੁਤਾਬਕ ਮੰਤਾਰ ਦੇ ਉੱਪਰ ਪਹਿਲਾਂ ਹੀ ਦੋ ਮੁਕੱਦਮੇ ਦਰਜ ਨੇ ਅ, ਤੇ ਬੂਟਾ ਸਿੰਘ ਦੇ ਉੱਤੇ ਫਿਲਹਾਲ ਰਿਕਾਰਡ ਮੁਤਾਬਕ ਕੋਈ ਮੁਕੱਦਮਾ ਦਰਜ ਨਹੀਂ ਹੈਗਾ, ਪਰ ਇਹਨਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਫਰਦਰ ਰਿਮਾਂਡ ਲਿਆ ਗਿਆ ਹੈ ਤੇ ਇਹ ਪਤਾ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਵੀ ਜੇ ਉਹ ਜੋ ਇਹ ਚਾਰ ਵੈਪਨ ਨੇ, ਇਹ ਕਿਸ ਵਾਰਦਾਤ ਵਿੱਚ ਇਹਨਾਂ ਨੇ ਪਹਿਲਾਂ ਵਰਤੇ ਨੇ।
कहाँ से लेके आए थे?
ਇਹ ਵੈਪਨ ਇਹਨਾਂ ਦੇ ਆਪਦੇ ਸੀ ਜਾਂ ਕਿ ਲਾਇਸੈਂਸ ਸੀ ਜੀ?
ਅਹ ਨਹੀਂ, ਇਹ ਨਜਾਇਜ਼ ਹਥਿਆਰ ਨੇ ਜੀ। ਇਹ ਕਿੱਥੋਂ ਲੈ ਕੇ ਆਏ, ਇਹਦੀ ਤਫਤੀਸ਼ ਹਲੇ ਜਾਰੀ ਹੈ।
ਮੁੱਢਲੀ ਜਾਂਚ ਤੋਂ ਕੀ ਪਤਾ ਲੱਗਿਆ ਜੀ?
ਇਹੀ ਹਲੇ ਪਾਰਟ ਆਫ ਇਨਵੈਸਟੀਗੇਸ਼ਨ ਹੈ। ਇਹ ਜਦੋਂ ਹੋਰ ਡਿਟੇਲ ਆਊਗੀ, ਫਿਰ ਤੁਹਾਡੇ ਨਾਲ ਸ਼ੇਅਰ ਕੀਤੀ ਜਾਊਗੀ।
ਕੁਝ ਸਾਹਮਣੇ ਆਏ ਇਹਨਾਂ ਨੇ ਕਿਤੇ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਸੀ?
ਉਹੀ ਅਹ, ਜਿਹੜੇ ਅਹ, ਬੀਤੇ ਦਿਨ ਕੁਝ ਇੱਕ ਦੋ ਇਨਸੀਡੈਂਟ ਹੋਏ ਨੇ, ਉਹ ਉਹਨਾਂ ਦੀ ਇਹਨਾਂ ਤੋਂ ਫਰਦਰ ਪੁੱਛ ਪੜਤਾਲ ਜਾਰੀ ਹੈ ਵੀ ਇਹਨਾਂ ਨੇ ਅਹ, ਕਿਸੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਕਿ ਨਹੀਂ। ਉਹ ਜਦੋਂ ਕਲੀਅਰ ਹੋਏਗਾ, ਫਿਰ ਤੁਹਾਡੇ ਨਾਲ ਫਿਰ ਸਾਂਝਾ ਕੀਤਾ ਜਾਊਗਾ।